ਮਾਤਾ ਜੀ, ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਹੀ।
ਅਮ ਹਾਦਸਾ ਵਾਪਰਿਆ, ਪਤਾ ਲੱਗਿਆ ਕਾਫੀ ਭਿਆਨਕ ਸੀ ਗੱਡੀ, ਬਹੁਤ ਜ਼ੋਰ ਨਾਲ ਵੱਜੀ, ਗੱਡੀ ਵੀ ਖਤਮ ਹੋ ਗਈ ਪੂਰੀ ਤਰ੍ਹਾਂ।
ਹਾਂਜੀ, ਬਹੁਤ ਜ਼ੋਰ ਨਾਲ ਵੱਜੀ। ਜਿਹੜੀ ਸਾਡੇ ਮੂਹਰੇ ਗੱਡੀ ਸੀ ਉਹ ਚੱਕ ਕੇ ਮਾਰੀ, ਸਾਡੀ ਗੱਡੀ ਫਿਰ ਮੂਹਰੇ ਪੁਲਿਸ ਵਾਲਿਆਂ ਦੀ ਗੱਡੀ 'ਚ ਵੱਜੀ ਜਾ ਕੇ। ਉਹਨੇ ਪਿੱਛੋਂ ਸਾਡਾ ਸਾਰਾ ਨੁਕਸਾਨ ਕਰਤਾ ਗੱਡੀ ਨੇ।
ਅਮ ਕਿੰਨੇ ਜਾਣੇ ਸੀ ਮਾਤਾ ਜੀ, ਕਿੰਨੇ ਜਾਣੇ ਆ ਰਹੇ ਸੀ ਤੁਸੀਂ?
ਕੌਣ ਅਸੀਂ?
ਹਾਂ, ਗੱਡੀ 'ਚ ਕਿੰਨੇ ਜਾਣੇ ਸੀ?
ਅਸੀਂ ਛੇ ਜਾਣੇ ਜੀ।
ਬੱਚਿਆਂ ਦੇ ਸੱਟਾਂ ਸੁੱਟਾਂ ਬੱਚੇ ਤਾਂ ਕਿੰਨੇ ਕੁ, ਮਤਲਬ ਤੁਹਾਡੇ ਵੀ ਸੱਟ ਵੱਜੀ ਪਤਾ ਲੱਗਿਆ?
ਕਿੱਥੋਂ ਆ ਰਹੇ ਸੀ ਮਾਤਾ ਜੀ ਤੁਸੀਂ?
ਹਾਂਜੀ, ਮੇਰੀ ਬਾਂਹ ਜ਼ਿਆਦਾ ਇੱਧਰੋਂ ਹੋਈ ਆ ਜੀ ਤੇ ਆ ਸਿਰ ਜਾ ਕੇ ਲੱਗਿਆ ਮੂਹਰੇ।
ਕਿੱਥੋਂ ਆ ਰਹੇ ਸੀ ਮਾਤਾ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਜੀ।
ਤੁਹਾਡੇ ਪਿੱਛੇ ਗੱਡੀਆਂ ਕਿ ਪਿੱਛੋਂ ਵੱਜੀਆਂ ਗੱਡੀਆਂ?
ਹਾਂਜੀ, ਸਾਡੀ ਜਿਹੜੀ ਮੂਹਰੇ ਗੱਡੀ ਸੀ ਉਹ ਗੱਡੀ ਪਿਛਲੀ ਗੱਡੀ ਨੇ ਚਲਾ ਕੇ ਮਾਰੀ। ਸਾਡੀ ਗੱਡੀ ਥੋੜ੍ਹੇ ਜਿਹੇ ਜਾ ਕੇ ਪੁਲਿਸ ਵਾਲਿਆਂ ਦੇ ਬੰਪਰ 'ਚ ਵੱਜੀ। ਉਹਨੇ ਸਾਡੀ ਸਾਰੀ ਗੱਡੀ ਭੰਨੀ ਆ, ਜਿਹੜੀ ਪਿੱਛੋਂ ਗੱਡੀ ਆਉਂਦੀ ਸੀ ਸਾਰੀ ਡਿੱਗੀ।
ਇਹ ਫਿਰ ਲੱਗਦਾ ਨਹੀਂ ਕਿ ਜਿਹੜਾ ਨਸ਼ਾ ਕਰਕੇ ਹੀ ਗੱਡੀ ਜਿਹੜੀ ਵੱਜੀ ਹੈ, ਜਾਂ ਨਸ਼ਾ ਕੀਤਾ ਵਾ ਸੀ ਬੰਦੇ ਦੇ ਪਿੱਛੇ?
ਕੀਤਾ ਹੋਇਆ ਸੀ। ਉਹਨਾਂ ਦੀ ਸ਼ਰਾਬ ਦੀਆਂ ਬੋਤਲਾਂ ਹੁਣ ਵੀ ਵਿੱਚ ਪਈਆਂ ਸੀਗੀਆਂ, ਹੁਣ ਵੀ ਹੋਣਗੀਆਂ ਉਹਨਾਂ ਦੀ ਗੱਡੀ ਦੇ ਵਿੱਚ ਹੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਤੇ ਡਾਕਖਾਨਾ ਮਹਿਲ ਕਲਾਂ, ਬਰਨਾਲਾ।
ਤੁਹਾ- ਤੁਹਾਡੀ ਕਾਰ ਦਾ ਐਕਸੀਡੈਂਟ ਹੋਇਆ ਜੀ, ਕਿੱਧਰੋਂ ਆ ਰਹੇ ਸੀ, ਕਿੱਧਰੋਂ ਜਾ ਰਹੇ ਸੀ?
ਅਸੀਂ ਕੱਲ੍ਹ ਦੇ ਅੰਮ੍ਰਿਤਸਰ ਸਾਹਿਬ ਨੂੰ ਗਏ ਹੋਏ ਸੀ। ਅੱਜ ਅੰਮ੍ਰਿਤਸਰ ਤੋਂ ਨਹਾਉਣ ਕਰਕੇ ਵਾਪਸ ਆ ਰਹੇ ਸੀਗੇ।
ਜਿਹੜਾ ਹਾਦਸਾ ਹੋਇਆ, ਕਿਵੇਂ ਹੋਇਆ ਜੀ?
ਜਿਹੜਾ ਹਾਦਸਾ ਹੋਇਆ, ਸਾਡੇ ਮੂਹਰੇ ਗੱਡੀਆਂ ਜਿਹੜੀਆਂ ਖੜੀਆਂ ਸੀ, ਮਤਲਬ ਖੜੀਆਂ ਸੀ ਮੂਹਰੇ, ਕੋਈ ਰੁਕਾਵਟ ਸੀਗੀ ਸਾਰੀਆਂ। ਅਸੀਂ ਵੀ ਗੱਡੀ ਬਹੁਤ ਹੌਲੀ ਕਰ ਲਈ। ਸਾਡੇ ਮਗਰ ਆਹ ਗੱਡੀ ਸੀਗੀ ਇੱਕ ਜਿਹੜੀ ਆ ਪਿੱਛੇ ਖੜੀ ਹੈ, ਜਿਹੜੀ ਆ ਇਹ ਇਹ ਇਹਦੇ ਵਿੱਚ ਮਗਰੋਂ ਗੱਡੀ ਸਕਾਰਪੀਓ ਆ ਕੇ ਵੱਜੀ ਬਹੁਤ ਜ਼ੋਰ ਦੀ।
ਤੇ ਵਾਲੀ ਆਪਸ਼ਨ ਦੇ ਦਿਓ।
ਇਹ ਘੁੰਮਦੀ ਘੁੰਮਦੀ ਵਿੱਚੋਂ ਨਿਕਲ ਗਈ, ਇਹਨੂੰ ਭੰਨ ਕੇ ਫਿਰ ਉਹ ਗੱਡੀ ਸਾਡੇ ਜਾ ਵੱਜੀ।
ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਟੈਂਟ ਤਾਂ ਹੁਣ ਵੈਸੇ ਇੱਕ ਗੱਡੀ ਪੁਲਿਸ ਵਾਲਿਆਂ ਦੀ ਵੀ ਸ਼ਾਇਦ ਸੀ, ਉਹ ਨੋਵਾ ਸੀ ਸਰਕਾਰੀ, ਉਹਦੀ ਸਟਿੱਪਣੀ ਟੁੱਟੀ ਆ, ਉਹ ਤਾਂ ਆਪਦੀ ਸਟਿੱਪਣੀ ਵਿੱਚ ਰੱਖ ਕੇ ਲੈ ਗਏ, ਉਹਨਾਂ ਦੀ ਚੱਲਦੀ ਸੀ।
ਸਰਕਾਰੀ ਬਲੇਟ ਵਾਲੀ ਸੀਗੀ ਜੀ। ਹਾਂਜੀ, ਆ ਗਈ ਸਿਮਰ ਸਿਮਰ ਮਾਨ
ਤੇ ਸਾਡੀਆਂ ਹੁਣ ਉਸ ਢੰਗ ਨਹੀਂ ਸੀ।
ਸਿਨੇਮਾ ਹੈਗਾ ਜਿਹਦੇ ਨਾਲ ਬਲੈਟ ਹੈ ਨਾ, ਉਹ ਪਾ ਦਿੰਦੇ ਕੋਈ ਵੀ ਹੈਗਾ।
ਜਿਹੜੇ ਸਾਡੇ ਮਾਰੀ, ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਰੇਸ ਕੀਤੀ।
ਇਹ ਕੀ ਬਾਬਾ ਜੀ, ਸਮਰਾਲਾ ਕੀ ਲਿਖਿਆ ਜੀ, ਦੱਸੋ।
ਉਹ ਮੇਰੇ ਮੁੰਡੇ ਨੇ ਉਹ ਤੋਂ ਕੁੰਜੀ ਫੜੀ ਫੜ ਕੇ ਜਾ ਕੇ।
ਜਾਂ ਤਾਂ ਐਕਸੀਡੈਂਟ ਦਾ ਹੀ ਪਾ ਦੋ ਨਾ, ਬਲੈਟ 'ਚ ਐਕਸੀਡੈਂਟ ਪਾ ਲਓ
ਕੋਈ ਸਕਾਰਪੀਓ ਦਾ ਕੋਈ ਨਸ਼ਾ ਵਗੈਰਾ ਕੀਤਾ ਵੈਸੇ?
ਸੀ ਜੀ ਨਸ਼ਾ।
ਫਿਰ, ਜਾਂ ਫਿਰ ਕਈ ਵਾਰੀ ਬੰਦੇ ਦਾ ਨਾਂ ਨਾਮ ਮੈਸੇਜ ਜਾਂਦਾ।
ਤੇ ਕੋਈ ਸੱਟਾਂ ਤੋਂ ਬਚਾ ਰਹੇ ਤੁਹਾਡਾ?
ਅਸੀਂ ਸੱਟਾਂ ਤੋਂ ਬਚ ਬਚਤ ਆ ਸਾਡੀ ਜੀ।
ਕੋਈ ਜ਼ਖਮੀ ਵੀ ਹੋਇਆ ਜੀ?
ਸੱਟਾਂ ਘਰ ਵਾਲੀ ਦੇ ਮੇਰੇ ਇੱਕ ਬਾਂਹ ਮਤਲਬ ਠੁਕੀ ਆ, ਮੋਢਾ ਠੁੱਕ ਗਿਆ, ਇੱਕ ਬੱਚੇ ਦੇ ਝਰੀਟਾਂ ਨੇ। ਦੋ ਬੱਚੇ ਸੀ ਸਾਡੇ ਮਗਰ ਤੇ ਅਸੀਂ ਛੇ ਜਣੇ ਸੀ।
ਜੇ ਦੂਜੀਆਂ ਗੱਡੀਆਂ ਵਾਲੇ ਦੇ ਕੋਈ ਨੁਕਸਾਨ ਨੁਕਸਾਨ ਹੋਇਆ ਜੀ?
ਦੂਜੀਆਂ ਗੱਡੀਆਂ ਤਾਂ ਸਾਰੀਆਂ ਖਤਮ ਹੋਈਆਂ ਪਈਆਂ ਜੀ, ਆਹ ਤੁਹਾਡੇ ਸਾਹਮਣੇ ਖੜੀਆਂ, ਆਹ ਖੜੀ ਆ, ਉਹ ਸਾਡੇ ਵਾਲੀ ਖੜੀ ਆ, ਤੇ ਸਕਾਰਪੀਓ ਦਾ ਵੀ ਜਿਹੜਾ ਖੂੰਜਾ ਵੱਜਿਆ ਉਹਦਾ
ਕਰ ਲਿਓ ਨਾਲ
ਹਾਂਜੀ, ਮੈਂ ਕਰ ਲਈ।
ਇੱਕ।
ਐਡ ਐਡ ਕਰ ਲਓ, ਕਿਉਂਕਿ
ਹੁਣ ਆਪਣੀ ਮੰਗ ਕੀ ਹੈ ਜੀ?
ਮੇਰੇ ਕੋਲ ਨੰਬਰ ਹੀ ਇੱਕੋ ਹੀ ਹੈ ਜੀ, ਪੂਰਾ ਹੀ ਨਹੀਂ ਹੈ ਮੇਰਾ ਸੀ, ਮੈਨੂੰ ਪਤਾ
ਸਾਡੀ ਮੰਗ ਤਾਂ ਇਹ ਹੈ ਜੀ ਵੀ ਜਿਹੜਾ ਬੰਦਾ ਦੋਸ਼ੀ ਆ ਉਹਦੇ ਤੇ ਕਾਰਵਾਈ ਹੋਵੇ ਤੇ ਦੂਜਿਆਂ ਦਾ ਨੁਕਸਾਨ ਦੀ ਭਰਪਾਈ ਹੋਵੇ, ਕਿਉਂਕਿ ਜੇ ਇੱਕ ਨੇ ਪੀਤੀ ਸੀ, ਅਸੀਂ ਚਾਹੇ ਅੰਮ੍ਰਿਤਧਾਰੀ ਹਾਂ, ਅਸੀਂ ਵੀ ਪੀਤੀ ਵਰਗੇ ਹੋ ਗਏ।
ਕਿਉਂਕਿ ਉਹਦੇ ਵਿੱਚ ਐਕਸੀਡੈਂਟ ਕਰਕੇ
ਜੋ ਸਾਡੇ 'ਚ ਮਾਰੀ, ਅਸੀਂ ਬਚਾਅ ਨਹੀਂ ਕਰ ਸਕੇ ਆਪਦਾ। ਜੇ ਸਾਡੇ 'ਚ ਕੋਈ ਮਾਰਦਾ ਤਾਂ ਅਸੀਂ ਵੀ ਕੀ ਕਰ ਸਕਦੇ ਹਾਂ।
ਕੀ ਨਾਮ ਹੈ ਜੀ?
ਵੀਰੇ। ਮੇਰਾ ਸਿਮਰ ਹੈ ਜੀ ਨਾਮ, ਤੇ ਵੀਰੇ ਮੇਰਾ ਡ- ਜ਼ਿਲ੍ਹਾ ਲੁਧਿਆਣਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਵੈਸੇ ਅਸੀਂ ਆਏ ਹੋਏ ਸੀ ਆਪਣੇ ਦੋਸਤ ਕੋਲ ਇੱਥੇ ਜੀ, ਕੋਟ ਅ, ਸ- ਸਦਰ ਪਿੰਡ ਆਈ ਬਾਈ ਉਹਨਾਂ ਦਾ, ਕੋਟ ਸਿੱਖਾਂ ਦੇ ਨਾਲ। ਤੇ ਅਸੀਂ ਵੀਰੇ ਇੱਧਰੋਂ ਆ ਰਹੇ ਸੀਗੇ ਜੀ, ਮਤਲਬ ਇੱਥੇ ਆ ਕੇ ਜੋ ਨਾ ਗੱਡੀਆਂ ਸਲੋ ਹੋਈਆਂ ਸਾਰੀਆਂ, ਤਾਂ ਪਿੱਛੋਂ ਦੀ ਗੱਡੀ ਆਈ ਹੈ ਜੀ ਇੱਕ ਸਕਾਰਪੀਓ, ਤੇ ਉਹ ਮਤਲਬ ਇੰਨੀ ਜ਼ਿਆਦਾ ਜ਼ੋਰ ਨਾਲ ਹਿੱਟ ਹੋਈ ਹੈ ਜੀ, ਉਹਨੇ ਮਤਲਬ ਚਾਰ ਗੱਡੀਆਂ ਜਮਾਂ ਖਤਮ ਹੀ ਕਰਤੀਆਂ ਜੀ। ਤਿੰਨ ਗੱਡੀਆਂ ਸੀ ਅੱਗੇ, ਮਤਲਬ ਕਿ ਸਾਡੀ ਗੱਡੀ ਬਿਲਕੁਲ ਹੀ ਟੋਟਲ ਲਾਸ ਹੋ ਗਈ, ਤੁਸੀਂ ਦੇਖੀ ਹੋਈ ਆ। ਤੇ ਬਾਕੀ ਅ, ਦੋ ਮੁੰਡੇ ਆ ਜੀ ਆਪਣੇ ਜਿਨ੍ਹਾਂ ਦੇ ਜ਼ਿਆਦਾ ਸੱਟ ਲੱਗੀ ਹੈ ਜੀ, ਬਾਕੀ ਫਿਲਹਾਲ ਅਜੇ ਠੀਕ ਨੇ। ਤੇ ਗੱਡੀਆਂ ਬਿਲਕੁਲ ਟੋਟਲ ਲਾਸ ਨੇ ਜੀ। ਤੇ ਉਹ ਬ- ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਗੱਡੀ ਹਿੱਟ ਕੀਤੀ ਹੈ ਜੀ ਪਿੱਛੋਂ। ਤੇ ਮੌਕੇ ਤੇ ਜਿੰਨੇ ਕੁ ਬੰਦੇ ਸੀ, ਉਹਨਾਂ ਨੇ ਇਹ ਵੀ ਦੱਸਿਆ ਵੀ ਉਹ ਬੰਦਿਆਂ ਦੀ ਡਰਿੰਕ ਕੀਤੀ ਹੋਈ ਸੀਗੀ ਜੀ। ਮਤਲਬ ਕਿ ਬਹੁਤ ਅ, ਬਹੁਤ ਜ਼ਿਆਦਾ ਜ਼ੋਰ ਨਾਲ ਗੱਡੀ ਹਿੱਟ ਹੋਈ ਹੈ। ਇੱਥੇ ਮੌਕੇ ਤੇ ਜਿੰਨੇ ਕੁ ਬੰਦੇ ਮੌਜੂਦ ਸੀ, ਜਦੋਂ ਅਸੀਂ ਨਿਕਲੇ ਬਾਹਰ, ਉਹਨਾਂ ਨੇ ਦੇਖਿਆ ਤੇ ਉਹ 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 ਬੰਦਿਆਂ ਨੇ ਫਿਰ ਭੱਜਣ ਦੀ ਕੋਸ਼ਿਸ਼ ਵੀ ਕੀਤੀ ਹੈ ਜੀ, ਤੇ ਉਹ ਮੌਕੇ ਤੇ ਫਿਰ ਫੜ ਫੁੜ ਲਏ ਜੀ।
ਕਿੰਨਿਆਂ ਨੇ ਸਕੋਰਪੀਓ ਵਿੱਚ ਜੀ?
ਵੀਰੇ, ਮੈਨੂੰ ਇਹ ਨਹੀਂ ਪਤਾ ਵੀ ਬੰਦੇ ਕਿੰਨੇ ਸੀ, ਕਿਉਂਕਿ ਮੈਂ ਨਾਲ ਦੀ ਨਾਲ ਆਪਣੇ ਜਿਹੜੇ ਨਾਲ ਦੇ ਮੁੰਡੇ ਸੀ ਉਹਨਾਂ ਨੂੰ ਕੱਢ ਕੇ ਹਸਪੀਟਲ ਲੈ ਕੇ ਜਾਣਾ ਸੀ, ਤੇ ਮੈਂ ਉਧਰ ਨਿਕਲ ਗਿਆ। ਤੇ ਬਾਕੀ ਤਾਂ ਹੁਣ ਆ ਕੇ ਪਤਾ ਲੱਗਿਆ ਜੀ ਗੱਲ ਸਾਰੀ।
ਤੇ ਤੁਸੀਂ ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਵੀਰੇ ਇਹ ਕਰਦੇ ਜੀ, ਬਾਕੀ ਹੁਣ ਦੇਖੋ ਸਾਡੇ ਅਹ, ਪਹਿਲੀ ਤਾਂ ਗੱਲ ਇਹ ਹੈ ਜੀ ਵੀ ਚਲੋ ਜਿਹੜਾ ਨੁਕਸਾਨ ਹੋਇਆ ਉਹ ਤਾਂ ਜੋ ਹੋਊਗਾ ਕੋਰਟ ਦੇ ਅਕੋਰਡਿੰਗਲੀ ਜਾਂ ਲਾਅ ਦੇ ਅਕੋਰਡਿੰਗਲੀ ਬਣਦਾ ਉਹ ਹੋਊਗਾ ਜੀ। ਤੇ ਬਾਕੀ ਮੇਨ ਗੱਲ ਤਾਂ ਇਹ ਆ ਵੀ ਸਾਡੇ ਜਿਹੜੇ ਮੁੰਡੇ ਨੇ ਉਹ ਠੀਕ ਹੋ ਜਾਣ। ਪਹਿਲੀ ਗੱਲ ਤਾਂ ਇਹ ਆ ਵੀ ਸਾਰੇ ਜੇ ਸਿਹਤ ਜਾਂ ਵਧੀਆ ਹੁਣ, ਪਹਿਲੀ ਤਾਂ ਗੱਲ ਹੈ ਜੀ। ਬਾਕੀ ਜਿਹੜੇ ਬੰਦੇ ਮਤਲਬ ਦੋਸ਼ੀ ਨੇ ਤੇ ਉਹਦਾ ਦੋਸ਼ੀ ਨੇ, ਤੇ ਉਹਨਾਂ ਦਾ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਜੀ।
ਹੋਰ ਟੋਟਲ ਕਿੰਨੇ ਕੁ ਜ਼ਖਮੀ ਹੋਏ?
ਟੋਟਲ ਵੀਰੇ ਜ਼ਖਮੀ ਆ ਮ- ਸਾਡੀ ਗੱਡੀ ਦੇ ਵਿੱਚ ਤਾਂ ਅਸੀਂ ਪੰਜ ਜਣੇ ਸੀਗੇ, ਪੰਜਾਂ ਚੋਂ ਮੈਂ ਸਾਰਿਆਂ ਤੋਂ ਠੀਕ ਸੀਗਾ। ਮੰਨ ਲਓ ਬਾਕੀ ਸਾਡੇ ਤਿੰਨ ਜਣਿਆਂ ਦੇ ਥੋੜ੍ਹੇ ਜ਼ਿਆਦਾ ਸੀਗੀਆਂ ਤੇ ਮੈਂ ਸੀ, ਅ, ਮੁੰਡਾ ਨਾਲ ਸੀ ਮੇਰਾ, ਅਸੀਂ ਮਤਲਬ ਅ, ਮ- ਮੈਂ ਠੀਕ ਸੀ ਤੇ ਇਹ ਥੋੜ੍ਹਾ ਮਤਲਬ ਜਿਹੜੇ ਸਹੀ ਸੀਗੇ।
ਹਾਲਤ ਕਿਸ ਤਰ੍ਹਾਂ ਦੀ ਉਹਨਾਂ ਦੀ?
ਵੀਰੇ ਦੋ ਜਣਿਆਂ ਦੇ ਅ, ਸਰ ਜਿਹੜੀ ਸੱਟ ਹੈ ਉਹ ਸਿਰ 'ਚ ਹੈ ਤੇ ਬਾਕੀ ਉਹਨਾਂ ਦੀ ਸਕੈਨ ਵਗੈਰਾ ਹੋਊਗੀ ਤੇ ਉਹ ਤੋਂ ਬਾਅਦ ਪਤਾ ਲੱਗੂਗਾ, ਜਿਵੇਂ ਬਾਕੀ ਡਾਕਟਰ ਨਾਲ ਕਰਕੇ ਗੱਲ ਉਹ ਦੱਸਣਗੇ ਜੀ। ਤੇ ਬਾਕੀ ਉਹਨਾਂ ਦੇ ਉਹ ਜ਼ਿਆਦਾ ਕੌਂਸ਼ੀਅਸ ਨੇ ਜੀ ਬੰਦੇ ਸਾਡੇ।
ਡਾਕਟਰ ਸਾਹਿਬ, ਇੱਕ ਦੋ ਪੇਸ਼ੈਂਟ ਆਏ ਆ, ਐਕਸੀਡੈਂਟ ਹੋਇਆ ਬਰਨਾਲਾ ਬਾਈਪਾਸ ਤੇ, ਕਿ- ਕਿਸ ਤਰ੍ਹਾਂ ਦੀ ਹਾਲਤ ਸਰ?
ਹਾਂਜੀ, ਇਹ ਦੋ ਪੇਸ਼ੈਂਟ ਆਏ ਜੀ ਆਪਣੇ ਕੋਲੇ, ਇਹਨਾਂ ਦਾ ਐਕਸੀਡੈਂਟ ਹੋਇਆ ਸੀ ਕੋਈ ਡੇਢ ਕੁ ਘੰਟਾ ਪਹਿਲਾਂ ਅੰਦਾਜ਼ਾ। ਤਾਂ ਦੋਨੋਂ ਪੇਸ਼ੈਂਟ ਹੁਣ ਠੀਕ ਹੈ। ਸਾਡੀ ਟੀਮ ਤਿਆਰ ਸੀ, ਉੱਥੋਂ ਫੋਨ ਆ ਗਿਆ ਸੀ ਕਿਸੇ ਦਾ, ਤਾਂ ਦੋਨੋਂ ਪੇਸ਼ੈਂਟ ਅਸੀਂ ਲੈ ਲਏ। ਦੋਨਾਂ ਦੇ ਇੱਕ ਤਾਂ ਦੀਪਕ ਹੈ ਲੜਕਾ ਔਰ ਇੱਕ ਕੁਲਵਿੰਦਰ ਸਿੰਘ ਹੈਗਾ। ਦੋਨੋਂ ਪੇਸ਼ੈਂਟ ਠੀਕ ਹੈ, ਇੱਕ ਦੇ ਸਟਿਚ ਲੱਗੇ ਆ, ਪਰ ਦੋਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ। ਦੋਨੋਂ ਠੀਕ ਹੈ ਇਸ ਵੇਲੇ।
ਸਰ
ਤੇ ਜੇ ਟ੍ਰੀਟਮੈਂਟ ਦੀ ਗੱਲ ਕਰੀਏ, ਹੁਣ ਤੁਹਾਡੇ ਵੱਲੋਂ ਕਿੰਨੇ ਕਿੱਥੇ ਤੱਕ ਪਹੁੰਚ?
ਨਹੀਂ, ਟਰੀਟਮੈਂਟ ਉਹਨਾਂ ਦੋਨਾਂ ਦਾ ਕਰ ਰਹੇ ਆ ਕੰਟੀਨਿਊ, ਪਰ ਉਹਨਾਂ ਚੋਂ ਕਿਉਂਕਿ ਇੱਕ ਪੇਸ਼ੈਂਟ ਲੁਧਿਆਣੇ ਦਾ ਹੈ, ਉਹ ਫਿਰ ਉੱਥੇ ਸ਼ਿਫਟ ਹੋਣਾ ਚਾਹੁੰਦੇ। ਵੈਸੇ ਉਹਦੀ ਹਾਲਤ ਠੀਕ ਹੈਗੀ ਹੈ, ਜੇ ਉਹ ਚਾਹਣਗੇ ਤਾਂ ਫਿਰ ਆਪਾਂ ਉਹਨਾਂ ਨੂੰ ਲੁਧਿਆਣੇ ਸ਼ਿਫਟ ਕਰ ਦਿਆਂਗੇ। ਦੂਸਰਾ ਪੇਸ਼ੈਂਟ ਇੱਥੋਂ ਦਾ ਹੀ ਹੈ, ਉਹਨਾਂ ਨੂੰ ਵੀ ਸਵੇਰ ਤੱਕ ਛੁੱਟੀ ਦੇ ਦਿਆਂਗੇ। ਦੋਨੋਂ ਖਤਰੇ ਤੋਂ ਬਾਹਰ।
ਸਰ ਦੋਨੇ ਖਤਰੇ ਤੋਂ ਬਾਹਰ ਹੈ?
ਹਾਂਜੀ, ਦੋਨੋਂ ਵੀ ਖਤਰੇ ਤੋਂ ਬਾਹਰ ਹੈ ਜੀ।
ਜੇ ਗੱਲ ਕਰੀਏ ਉਮਰ ਦੀ, ਕਿੰਨੀ ਕੁ ਉਮਰ ਦੇ ਲੱਗਦੇ ਨੇ?
ਦੋਨਾਂ ਦੀ ਉਮਰ ਹੈਗੀ ਅੰਦਾਜ਼ਾ ਬਾਈ ਤੇਈ ਸਾਲ ਹੈ, ਦੋਨੋਂ ਯੰਗ ਹੈਗੇ ਆ। ਇੱਥੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਉਹਨਾਂ ਦੇ ਵਿੱਚ ਸੀਗੇ, ਪਰ ਹੁਣ ਦੋਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਇਹ ਦੋ ਹੀ ਦੱਸ ਆਏ ਸੀ ਤੁਹਾਡੇ ਕੋਲ ਜਾਂ ਹੋਰ ਵੀ?
ਨਹੀਂ, ਦੋ ਹੀ ਪੇਸ਼ੈਂਟ ਆਏ ਸੀ ਸਾਡੇ ਕੋਲ, ਤਾਂ ਦੋਨੋਂ ਹੀ ਠੀਕ ਹੈਗੇ ਨੇ।
ਕੀ ਨਾਮ ਹੈ ਤੁਹਾਡਾ?
ਏਐਸਸੀ ਬਲਬੀਰ ਸਿੰਘ, ਥਾਣਾ ਮਹਿਣਾ, ਜ਼ਿਲ੍ਹਾ ਮੋਗਾ ਜੀ।
ਅੱਜ ਬੁੱਗੀਪੁਰਾ ਚੌਕ ਦੇ ਵਿੱਚ ਐਕਸੀਡੈਂਟ ਹੋਇਆ ਕਾਰਾਂ ਦਾ, ਕਿਵੇਂ ਹੋਇਆ ਜੀ, ਕਿੰਨੇ ਕੁ ਜ਼ਖਮੀ ਹੋਏ ਜੀ?
ਸਾਨੂੰ ਸੂਚਨਾ ਮਿਲੀ, ਅਸੀਂ ਬੁੱਗੀਪੁਰੇ ਚੌਂਕ ਆਏ, ਅੰਮ੍ਰਿਤਸਰ ਰੋਡ ਤੇ ਚੌਂ ਗੱਡੀਆਂ ਦਾ ਨੁਕਸਾਨ ਹੋਇਆ ਜਿਹੜਾ ਸਕਾਰਪੀਓ ਦੀ ਵਜ੍ਹਾ ਨਾਲ ਹੋਇਆ ਵਾ। ਦੱਸਿਆ ਜਾ ਰਿਹਾ ਕਿ ਸਕਾਰਪੀਓ ਵਾਲੇ ਡਰਾਈਵਰ ਨੇ ਡਰਿੰਕ ਕੀਤੀ ਹੋਈ ਸੀ ਤੇ ਜਿਹੜੇ ਆਈ ਟਵੰਟੀ ਵਾਲੇ ਆ ਦੋ ਆਪਣੇ ਤਿੰਨ ਬੰਦੇ ਜ਼ਖਮੀ ਹੋਏ ਆ ਜੀ, ਦੋ ਮੈਡੀਸਿਟੀ ਤੇ ਇੱਕ ਸਿਵਲ ਹਸਪਤਾਲ ਦਾਖਲ ਹੈ।
ਕਿੱਦਾਂ ਦੀ ਹਾਲਤ ਹੈ ਜੀ ਉਹਨਾਂ ਦੀ?
ਹਾਲਤ ਠੀਕ ਹੈ ਜੀ, ਬਾਹਲੀ ਨਹੀਂ ਗੀ, ਸੱਟਾਂ ਜ਼ਰੂਰ ਲੱਗੀਆਂ ਉਹਨਾਂ ਦੇ।
ਤੇ ਸਕੋਰਪੀਓ ਡਰਾਈਵਰ ਫੜ ਲਿਆ ਜੀ?
ਨਹੀਂ ਸਰ, ਉਹ ਭੱਜ ਗਿਆ ਜੀ, ਗੱਡੀ ਛੱਡ ਕੇ ਭੱਜ ਗਿਆ ਤੇ ਫੜਨ ਦੀ ਕੋਸ਼ਿਸ਼ ਕਰਦੇ ਹਾਂ।
ਕੀ ਕਾਰਵਾਈ ਕੀਤੀ ਜਾਂਦੀ ਹੈ ਤੁਹਾਡੇ ਤੇ?
ਇਹ ਥਾਣੇ ਜਾ ਕੇ ਜਿਹੜੀ ਕਾਰਵਾਈ ਬਣਦੀ ਕਰਾਂਗੇ।